ਭਾਜੀ, ਕੀ ਨਾਮ ਹੈ ਜੀ?
ਮੈਂ ਐਸੀ ਰਵੀ ਕੁਮਾਰ।
ਆ ਵਿਜੇ ਜੀ, ਕੀ ਹੋਇਆ ਕਿ ਇੱਥੇ ਆ ਲੜਾਈ ਜਿਹੜਾ ਝਗੜਾ ਹੋਇਆ ਸਵੇਰੇ?
ਉਹ ਆਏ ਨੇ ਬੰਦੇ, ਆਏ ਸੀਗੇ ਚੌਂਕੀ 'ਚ, ਇਦਾਂ ਦਾ ਕਰਕੇ ਲੜਾਈ ਹੋਈ ਹੈ। ਅਸੀਂ ਮੌਕਾ ਦੇਖਣ ਆਏ ਆ, ਕੈਮਰੇ ਕੋਲੋਂ ਚੈੱਕ ਕਰ ਰਹੇ ਹਾਂ, ਦੁਕਾਨਾਂ ਦੇ ਜਿਹੜੇ ਸੀਸੀਟੀਵੀ ਲੱਗੇ ਆ।
ਅੱਛਾ ਜੀ। ਕਿਹੜੀ ਜਗ੍ਹਾ ਹੋਈ ਸਰ?
ਆ ਚੀਮਾ ਚੌਂਕ ਤੋਂ ਸਮਰਾਲਾ ਚੌਂਕ ਨੂੰ ਆਉਂਦੇ ਹੋਏ।
ਅੱਛਾ, ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਜੀ?
ਹਲੇ ਕੋਈ ਵੈਰੀਫਾਈ ਨਹੀਂ ਹੋਇਆ, ਕੋਈ ਕੈਮਰੇ ਤੋਂ ਕਲੀਅਰ ਨਹੀਂ ਹੋ ਰਿਹਾ।
ਕੀ ਤੁਹਾਨੂੰ ਸ਼ਿਕਾਇਤ ਕੀ ਦਰਜ ਕਰਾਈ ਇਹਨਾਂ ਨੇ?
ਦੱਸਣ ਦੱਸਣ ਦਾ ਉਹ ਕਹਿੰਦੇ ਚਾਰ ਪੰਜ ਬੰਦੇ ਸੀਗੇ।
ਚਾਰ ਪੰਜ ਬੰਦੇ ਸੀਗੇ।
ਹਾਂ, ਦੱਸਣ ਮੁਤਾਬਕ।
ਸਰ, ਲੱਗਦਾ ਨਹੀਂ ਵੀ ਕਾਰੋਬਾਰੀ ਨੂੰ ਏਦਾਂ ਦਿਨ ਦਿਹਾੜੇ ਅਹ, ਘੇਰ ਕੇ ਕੁੱਟਿਆ ਜਾ ਰਿਹਾ?
ਕਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰ ਉਹ ਰੰਜਿਸ਼ ਲੜਾਈ ਲੜੂਈ ਦਾ ਹੋਊਗਾ, ਰੰਜਿਸ਼ ਹੋਊਗਾ, ਦੇਖ ਰਹੇ ਹਾਂ।
ਲੱਗਦਾ ਕੀ ਮਾਮਲਾ ਕੀ ਸ਼ੱਕੀ ਹੈਗਾ ਹਲੇ? ਅੱਛਾ, ਪਰ ਨਹੀਂ, ਜਿਨ੍ਹਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਸੀਗੀ।
ਵੈਰੀਫਾਈ ਕਰ ਰਹੇ ਨੇ, ਵੈਰੀਫਾਈ ਕਰ ਰਹੇ ਹਾਂ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਆ ਵਿਨੋਦ ਜੀ, ਸੱਟਾਂ ਲੱਗੀਆਂ ਹੋਈਆਂ, ਕੀ ਮਾਮਲਾ ਹੋਇਆ ਤੁਹਾਡਾ ਕੁੱਟਮਾਰ ਹੋਈ?
ਸਰ, ਮੈਂ ਆਪਣੇ ਜਨਕਪੁਰੀ ਆਪਣੇ ਘਰ ਤੋਂ ਆਪਣੀ ਫੈਕਟਰੀ ਲਈ ਜਾ ਰਿਹਾ ਸੀਗਾ ਤਾਜਪੁਰ ਰੋਡ ਤੇ, ਤੇ ਇੱਥੇ ਮੈਨੂੰ ਰਸਤੇ 'ਚ ਮ- ਮੁੰਡੇ ਤੇ ਪਹਿਲੇ ਦੇਖੇ ਪੰਦਰਾਂ ਵੀ ਖੜੇ ਸੀਗੇ। ਇਹ ਦੋ ਕੁ ਮੁੰਡੇ ਆ ਕੇ ਮੈਨੂੰ ਐਕਟਿਵਾ ਰੋਕ ਲਿਆ ਉਹਨਾਂ ਨੇ ਵਿੱਚ ਹੀ ਰੋਡ ਦੇ, ਤੇ ਮੇਰੀ ਚਾਬੀ ਕੱਢਣ ਲੱਗੇ।
ਹੂੰ।
ਮੈਂ ਆਪਣੀ ਚਾਬੀ ਹੱਥ ਪਾਇਆ ਉਹਨੂੰ, ਮੈਂ ਕਿਹਾ ਹਾਂ ਵੀ ਕੀ ਗੱਲ ਹੈ, ਤੇ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਤੇ ਮੈਂ ਤਾਂ ਐਕਟਿਵਾ ਆਪਣਾ ਛੱਡ ਕੇ ਪਰਲੇ ਪਾਸੇ ਰੋਡ ਨੂੰ ਕੁੱਦ ਗਿਆ ਤੇ ਉੱਥੇ ਮੈਂ ਗਿਰ ਗਿਆ ਕਿਸੇ ਬਾਈਕ 'ਚ ਵੱਜ ਕੇ, ਤੇ ਉੱਤੋਂ ਮੈਨੂੰ ਉਹਨਾਂ ਨੇ ਮਾਰਨਾ, ਮੇਰਾ ਹੈਲਮਟ ਨਿਕਲ ਗਿਆ ਤੇ ਮੈਨੂੰ ਮਾਰਨਾ ਸ਼ੁਰੂ ਕਰਤਾ ਜੀ।
ਅੱਛਾ ਜੀ। ਕੋਈ ਜਾਣਦੇ ਸੀ ਬੰਦੇ, ਕਿਉਂ ਮਾਰਿਆ?
ਨਹੀਂ ਸਰ, ਮੈਂ ਕਿਸੇ ਨੂੰ ਜਾਣਦਾ ਨਹੀਂ, ਮੈਂ ਕਿਸੇ ਨੂੰ ਦੇਖਿਆ ਨਹੀਂ ਅੱਜ ਤੱਕ ਕੌਣ ਹੈਗੇ ਨਹੀਂ ਹੈਗੇ।
ਅੱਛਾ ਜੀ।
ਫਸਟ ਟਾਈਮ ਮੈਂ ਦੇਖਿਆ ਹੈਗੇ ਤੇ ਮੈਂ ਇਹਨੂੰ।
ਕਿੰਨੇ ਕਿੰਨੇ ਲੋਕ ਸੀਗੇ?
ਸਰ, ਖੜੇ ਤਾਂ ਦਸ ਤੋਂ ਪੰਦਰਾਂ ਲੋਕ ਸੀਗੇ ਇੱਥੇ ਮੁੰਡੇ ਇਕੱਠੇ ਹੀ।
ਅੱਛਾ ਜੀ।
ਦੋ ਅੱਗੇ ਨਾ, ਜਦੋਂ ਮੈਂ ਗਿਰਿਆ ਉਦੋਂ ਮੈਨੂੰ ਮਾਰਨਾ ਸ਼ੁਰੂ ਕੀਤਾ। ਮੈਂ ਮੇਰਾ ਮੂੰਹ ਥੱਲੇ ਵੱਲ ਨੂੰ ਸੀਗਾ, ਮੇਰੇ ਪਿੱਛੇ ਮਾਰੇ ਗਏ ਮੈਨੂੰ। ਮੈਂ ਕਿੰਨੇ ਨੇ ਮਾਰਿਆ, ਨਹੀਂ ਮਾਰਿਆ ਮੈਨੂੰ।
ਅੱਛਾ,
ਫਿਰ ਮੈਂ ਮਸੇ ਛੁਡਾ ਛੁਡਾ ਕੇ ਪਰਲੇ ਪਾਸੇ ਨੂੰ ਭੱਜਿਆ, ਉੱਥੇ ਹੀ ਮਾਰਨ ਆ ਗਏ ਮੇਰਾ।
ਮਤਲਬ ਤੁਹਾ- ਤੁਹਾਡੇ ਤੇ ਅਟੈਕ ਕਰਨ ਵਾਲੇ ਦਸ ਤੋਂ ਬਾਰਾਂ ਲੋਕ ਸੀਗੇ।
ਹਾਂਜੀ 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 ਹਾਂਜੀ।
ਅੱਛਾ, ਤੇ ਕਿਹੜੀ ਸੱਟਾਂ ਕੀ ਲੱਗੀਆਂ ਤੁਹਾਡੇ ਹੁਣ?
ਸਰ, ਮੇਰਾ ਸਿਰ ਫਟਿਆ ਇੱਥੇ ਜੀ।
ਅੱਛਾ ਜੀ।
ਹਾਂਜੀ, ਤੇ ਮੇਰੇ ਬੈਕ ਤੇ ਵੀ ਲੱਤਾਂ ਲੱਗੀਆਂ।
ਟਾਂਕੇ ਵਗੈਰਾ ਲੱਗੇ?
ਹਾਂ, ਟਾਂਕੇ ਲੱਗੇ ਇੱਥੇ ਦੋ ਜੀ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ ਕੋਈ ਜਾਂ
ਸਰ, ਮੈਂ ਦੇਖਿਆ ਨਹੀਂ ਗਿਆ ਜੀ, ਮੈਨੂੰ ਜੋ ਵੀ ਹੈ, ਮੈਨੂੰ ਵੀ ਹੋਸ਼ ਹੀ ਨਹੀਂ ਸੀ ਮੈਨੂੰ ਜਦੋਂ ਉਹਨਾਂ ਨੇ ਮਾਰਨਾ ਸ਼ੁਰੂ ਕੀਤਾ ਜੀ।
ਕੋਈ ਰੰਜਿਸ਼ਬਾਜੀ ਸੀਗੀ ਕਿਸੇ ਨਾਲ, ਕਿਸੇ ਨੇ ਧਮਕੀ ਦਿੱਤੀ ਹੋਵੇ?
ਨਹੀਂ ਸਰ, ਅੱਜ ਤਾਂ ਮੇਰੀ ਕਿਸੇ ਨਾਲ ਹੈ ਨਹੀਂ ਜੀ ਕੋਈ ਵੀ ਇੱਦਾਂ ਦੀ।
ਅੱਛਾ, ਤੇ ਘਰ ਕਿੱਥੇ ਤੁਹਾਡਾ?
ਮੇਰਾ ਜਨਕਪੁਰੀ ਤੇਰਾਂ ਨੰਬਰ 'ਚ ਜੀ।
ਤੇਰਾਂ ਨੰਬਰ ਤੇ। ਉੱਥੋਂ ਤੁਸੀਂ ਹੁਣ ਆਪਣੇ ਕਿੱਧਰ ਨੂੰ ਜਾ ਰਹੇ ਸਵੇਰੇ?
ਬਸ ਆਪਣਾ ਤਾਜਪੁਰ ਸਮਾ ਤਾਜਪੁਰ ਨੂੰ ਜਾ ਰਿਹਾ ਸੀ ਜੀ, ਰੂਟੀਨ ਵਾਈਜ਼ ਆਪਣੇ ਫੈਕਟਰੀ ਜਾ ਰਿਹਾ ਸੀ ਜੀ।
ਅੱਛਾ, ਫੈਕਟਰੀ ਕਿੱਥੇ ਤੁਹਾਡੀ?
ਹੁੰਦਲ ਚੌਂਕ ਸਰ।
ਕਾਹਦਾ ਕੰਮ ਤੁਹਾਡਾ?
ਕੱਪੜੇ ਦਾ ਜੀ।
ਕੱਪੜੇ ਦਾ।
ਹਾਂਜੀ।
ਕੋਈ ਰੰਜਿਸ਼ਬਾਜੀ ਵੀ ਨਹੀਂ ਹੈਗੀ ਕਿਸੇ ਦੀ ਥ੍ਰੈਟ ਵੀ ਨਹੀਂ ਆਈ ਤੁਹਾਨੂੰ?
ਨਹੀਂ ਨਹੀਂ, ਕਿਸ ਨਹੀਂ ਨਹੀਂ, ਕੋਈ ਕੋਈ ਕੋਲ ਨਹੀਂ, ਕੁਛ ਨਹੀਂ, ਜਾਂ ਕਿਸੇ ਨਾਲ ਬਹਿਸ ਨਹੀਂ ਅੱਜ ਤੱਕ ਕੋਈ ਕਿ ਹਾਂ ਵੀ ਲੈਣ ਦੇਣ ਬਾਰੇ ਕੋਈ ਚੀਜ਼ ਬਾਰੇ ਜਾਂ ਕਿਸੇ ਦਾ ਕੋਈ ਦੇਣਾ, ਕਿਸੇ ਦਾ ਲੈਣਾ, ਕੁਝ ਤੇ ਹੈ ਹੀ ਨਹੀਂ ਚੱਕਰ।
ਕੁੱਟਮਾਰ ਹੋਈ ਕਿੱਥੇ ਤੁਹਾਡੇ ਨਾਲ ਲੜਾਈ ਝਗੜਾ?
ਆਹ ਜਗ੍ਹਾ ਤੇ ਹੋਈ ਮੇਨ ਤੇ ਜੀ।
ਕਿਹੜੀ ਜਗ੍ਹਾ ਪਰ ਜੀ?
ਇਹ ਦਮਨ ਜੀ ਦੇ ਬਿਲਕੁਲ ਆਪੋਜ਼ਿਟ ਪੈਂਦਾ ਜੀ। ਹਾਂਜੀ।
ਕੀ ਕੀ ਮੰਗ ਕੀ ਕਰਦੇ ਹੋ?
ਮੰਗ ਸਾਹਿਬ ਜਿਹੜੇ ਨੂੰ- ਆ- ਮੈਨੂੰ ਮਾਰਿਆ, ਕਿਸੇ ਨੇ ਮਾਰਿਆ, ਕੌਣ ਨੇ ਕੀ ਦੇ ਏਦਾਂ ਕਿਸੇ ਨੂੰ ਆ ਕੇ ਕੌਣ ਮਾਰ ਦੇਗਾ ਜਾਂ ਕੋਈ
ਲੱਗਦਾ ਨਹੀਂ ਵੀ ਹੁਣ ਵਪਾਰੀਆਂ ਦਾ ਫਿਰ ਲੁਧਿਆਣਾ ਸ਼ਹਿਰ 'ਚ ਰਹਿਣਾ ਔਖਾ ਹੋ ਚੁੱਕਾ ਹੈ, ਇਹ ਦਿਨ ਦਿਹਾੜੇ ਏਦਾਂ ਹੀ ਅਹ, ਅਹ,
ਔਖਾ ਹੀ ਹੈ। ਸਰ, ਦਿਨੇ ਦੇਖੋ ਪੂਰਾ ਰੋਡ ਚੱਲ ਰਿਹਾ, ਟ੍ਰੈਫਿਕ ਦੇਖੋ ਇੰਨਾ ਪੂਰੇ ਰੋਡ ਤੇ ਚੱਲ ਰਿਹਾ। ਹੁਣ ਕੋਈ ਗੱਭੇ ਰੋਕ ਲਿਆ, ਪਿੱਛੋਂ ਕੋਈ ਬੱਸ ਆ ਕੇ ਚੜ ਜਾਂਦੀ ਸਰ।
ਹੂੰ ਜੇ ਕੋਈ ਹਾਂ, ਜੇ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ?
ਇਹਨਾਂ ਨੇ ਕਿ ਜਾਣਾ ਤਾਂ ਮਾਰ ਕੇ ਭੱਜ ਗਏ ਇੱਧਰ ਨੂੰ ਜੀ। ਕੌਣ ਜ਼ਿੰਮੇਵਾਰ ਹੈ ਉਹਦਾ, ਤੁਸੀਂ ਦੱਸੋ ਜੀ?
ਤੇ ਕੋ- ਕੋਈ ਹੋਰ ਵੀ ਲੁੱਟ ਵੀ ਹੋਈ ਹੈ ਤੁਹਾਡੇ ਨਾਲ ਜਾਂ ਕਿਸੇ ਕੁੱਟਮਾਰੀ ਹੋਈ ਹੈ?
ਨਹੀਂ ਨਹੀਂ, ਲੁੱਟ ਲੁੱਟ ਨਹੀਂ, ਕੁੱਟਿਆ ਕੁੱਟਿਆ, ਬਾਕੀ ਮੈਨੂੰ ਉੱਥੇ ਉਹਨਾਂ ਨੇ ਬੜੇ ਚੰਗੀ ਤਰ੍ਹਾਂ ਜੀ।
ਅੱਛਾ,
ਮੈਂ ਤਾਂ ਅੱਕੇ ਛੱਡ ਕੇ ਆਪਣਾ ਉੱਧਰ ਪਾਸੇ ਭੱਜ ਗਿਆ ਸੀ ਜੀ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਦੇਤੀ ਜੀ।
ਕਿਹੜਾ ਥਾਣਾ ਲੱਗਦਾ ਜੀ?
ਆਹ ਆਪਣਾ ਦੋ ਨੰਬਰ ਜੀ, ਸਿੰਗਾਰ ਚੌਂਕੀ ਲੱਗਦੀ ਆਪਾਂ ਨੂੰ।
ਅੱਛਾ ਜੀ, ਸਵੇਰੇ ਸਾਢੇ ਦਸ ਵਜੇ ਹੋਇਆ ਇਹ ਮਾਮਲਾ, ਤੇ ਹੁਣ ਕਿੰਨਾ ਸਮਾਂ ਹੋ ਚੁੱਕਾ ਹੈ?
ਹਾਂਜੀ ਹਾਂਜੀ ਹਾਂਜੀ। ਹੁਣ ਸਰ ਇੱਕ ਵੱਜ ਗਿਆ ਹੋਣਾ, ਇੱਕ ਡੇਢ।
ਕੋਈ ਕਾਰਵਾਈ ਕੀਤੀ ਹੈ ਪੁਲਿਸ ਨੇ?
ਹਾਂ, ਆਏ ਨੇ ਇਸ ਵਕਤ ਮੌਕੇ ਤੇ ਆਏ, ਐਸਏ ਸਾਹਿਬ ਆਏ ਨੇ ਦੇਖਣ, ਮੌਕਾ ਦੇਖਣ ਆਏ ਨੇ।
ਠੀਕ।